ਚਰਨਜੀਤ ਚੰਨੀ ਜੀ ਦੁਆਰਾ ਅੰਮ੍ਰਿਤਪਾਲ ਖਾਲਿਸਤਾਨੀ ਸਮਰਥਕ ਦਾ ਸਮਰਥਨ ਕਰਨਾ ਬਹੁਤ ਹੀ ਮੰਦਭਾਗੀ ਹੈ।
20 लाख लोगों द्वारा punjab में मेंबर पार्लियामेंट चुना गया और वो NSA लगाकर अंदर रखा हुआ है। फ्रीडम ऑफ स्पीच उसकी कंस्टिट्यूएंसी के लोगों की बात यहाँ नहीं रख पा रहे।
ਕਿਉਂਕਿ ਲਾਅ ਐਂਡ ਆਰਡਰ ਦੇ ਮੌਜੂਦਾ ਸਮੇਂ ਨੂੰ ਦੇਖਦੇ ਹੋਏ ਜੋ ਲਾਅ ਐਂਡ ਆਰਡਰ ਦੇ ਤਹਿਤ ਸਹੀ ਕਾਰਵਾਈ ਬਣਦੀ ਸੀ, ਉਹ ਹੋਈ ਹੈ ਔਰ ਉਹਨੂੰ ਸਰਾਹਨਾ ਦੇ ਬਜਾਏ ਉਹ 'ਚ ਕਮੀਆਂ ਕੱਢਣਾ, ਉਹਨੂੰ ਗਲਤ ਠਹਿਰਾਣਾ ਸਰਾਸਰ ਗਲਤ ਹੈ। Punjab 'ਚ ਜਿਹੜੀ 1984 'ਚ ਖੂਨੀ ਲਹਿਰ ਚੱਲੀ ਸੀ, ਉਹਦੇ ਦੌਰਾਨ congress ਦੇ ਹੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਦੀ ਹੱਤਿਆ 'ਚ ਜਿਨ੍ਹਾਂ ਦਾ ਨਾਮ ਆਇਆ ਸੀਗਾ, ਉਹ ਆਪਣੇ ਆਪ ਨੂੰ ਖਾਲਿਸਤਾਨੀ ਸਮਰਥਕ ਦੱਸਦੇ ਸੀ। ਉਹ ਤੋਂ ਬਾਅਦ ਵੀ congress ਉਹਨਾਂ ਦਾ ਵਿਰੋਧ ਕਰਨ ਦੇ ਬਜਾਏ ਵੋਟਾਂ ਲੈਣ ਲਈ ਆਹ ਤਰੀਕਾ ਅਪਣਾ ਰਹੀ ਹੈ।
ਜਲੰਧਰ ਤੋਂ ਐਮਪੀ ਬਣੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਸੰਸਦ ਦੇ ਵਿੱਚ ਮੁੱਦਾ ਚੱਕਿਆ ਗਿਆ ਕਾਨੂੰਨੀ ਵਿਵਸਥਾ ਨੂੰ ਲੈ ਕੇ। ਅੰਮ੍ਰਿਤਪਾਲ ਦੀ ਗ੍ਰਿਫਤਾਰੀ ਤੋਂ ਬਾਅਦ Punjab ਦੀ ਕਾਨੂੰਨੀ ਵਿਵਸਥਾ ਤੇ ਜੋ ਐਮਰਜੈਂਸੀ ਲਗਾਈ ਸੀ, ਜਿਸ ਦਾ ਬਿਆਨ ਤਾਂ ਚੁੱਕਿਆ, ਜਿਸ ਤੋਂ ਬਾਅਦ Punjab ਦੇ ਵਿੱਚ ਸਿਆਸੀ ਅਖਾੜਾ ਜਿਹੜਾ ਭਖ ਚੁੱਕਿਆ। ਤਾਂ ਮੇਰੇ ਨਾਲ ਭਵਿਆ ਭਾਰਦਵਾਜ ਮੌਜੂਦ ਨੇ। ਭਵਿਆ ਜੀ, ਕਿਸ ਤਰੀਕੇ ਦੇਖਦੇ ਹੋ ਚਰਨਜੀਤ ਚੰਨੀ, ਪਹਿਲੀ ਸੰਸਦ ਦੀ ਸ਼ੁਰੂਆਤ ਹੋਈ ਤੇ ਇਸ ਚੀਜ਼ ਦਾ ਮੁੱਦਾ ਚੱਕਿਆ ਗਿਆ, ਤੁਹਾਡੇ ਮੁਤਾਬਿਕ ਸਹੀ ਹੈ ਇਹ ਚੀਜ਼?
ਜਲੰਧਰ ਦੇ ਐਮਪੀ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ Punjab ਦੇ, ਉਹ ਇਸ ਤਰ੍ਹਾਂ ਦਾ ਬਿਆਨ ਦਿੰਦੇ ਨੇ, ਬਹੁਤ ਹੀ ਨਿੰਦਨੀय ਹੈ। ਬਜਰੰਗ ਦਲ ਹਿੰਦ ਦੀ ਪੂਰੀ ਟੀਮ ਇਹਦਾ ਤੇ ਨਿੰਦਾ ਪ੍ਰਗਟ ਕਰਦੀ ਹੈ, ਕਿਉਂਕਿ ਕਾਨੂੰਨ ਵਿਵਸਥਾ ਨੂੰ ਗਲਤ ਠਹਿਰਾਣਾ, ਜੋ ਕਿ ਲਾਅ ਐਂਡ ਆਰਡਰ ਦੇ ਮੌਜੂਦਾ ਸਮੇਂ ਨੂੰ ਦੇਖਦੇ ਹੋਏ ਜੋ ਲਾਅ ਐਂਡ ਆਰਡਰ ਦੇ ਤਹਿਤ ਸਹੀ ਕਾਰਵਾਈ ਬਣਦੀ ਸੀ, ਉਹ ਹੋਈ ਹੈ ਔਰ ਉਹਨੂੰ ਸਰਾਹਨਾ ਦੇ ਬਜਾਏ ਉਹ 'ਚ ਕਮੀਆਂ ਕੱਢਣਾ, ਉਹਨੂੰ ਗਲਤ ਠਹਿਰਾਣਾ ਸਰਾਸਰ ਗਲਤ ਹੈ। ਔਰ ਚਰਨਜੀਤ ਚੰਨੀ ਜੀ ਦੁਆਰਾ ਅੰਮ੍ਰਿਤਪਾਲ ਖਾਲਿਸਤਾਨੀ ਸਮਰਥਕ ਦਾ ਸਮਰਥਨ ਕਰਨਾ ਬਹੁਤ ਹੀ ਮੰਦਭਾਗੀ ਹੈ, ਕਿਉਂਕਿ ਆਹ ਉਹੀ congress ਹੈ, ਆਹ ਉਹੀ congress ਹੈ ਜਿਹੜੇ ਅੱਤਵਾਦ ਦੇ ਦੌਰਾਨ Punjab 'ਚ ਜਿਹੜੀ 1984 'ਚ ਖੂਨੀ ਲਹਿਰ ਚੱਲੀ ਸੀ, ਉਹਦੇ ਦੌਰਾਨ congress ਦੇ ਹੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਦੀ ਹੱਤਿਆ 'ਚ ਜਿਨ੍ਹਾਂ ਦਾ ਨਾਮ ਆਇਆ ਸੀਗਾ, ਉਹ ਆਪਣੇ ਆਪ ਨੂੰ ਖਾਲਿਸਤਾਨੀ ਸਮਰਥਕ ਦੱਸਦੇ ਸੀ। ਉਹ ਤੋਂ ਬਾਅਦ ਵੀ congress ਉਹਨਾਂ ਦਾ ਵਿਰੋਧ ਕਰਨ ਦੇ ਬਜਾਏ ਵੋਟਾਂ ਲੈਣ ਲਈ ਆਹ ਤਰੀਕਾ ਅਪਣਾ ਰਹੀ ਹੈ ਜਿਹਦੇ ਨਾਲ ਕਿ ਹੋਰ ਸਮੁਦਾਇ ਦੀ ਸਾਨੂੰ ਵੋਟਾਂ ਮਿਲ ਜਾਣ, ਲੇਕਿਨ ਇਸ ਤਰ੍ਹਾਂ ਦੀ ਓਛੀ ਰਾਜਨੀਤੀ ਕਰਕੇ ਕਦੀ ਵੀ congress ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਊਗੀ ਔਰ ਨਾ ਹੀ ਕਦੀ ਸੱਤਾ 'ਚ ਆ ਸਕੂਗੀ।
84 ਦੀ ਗੱਲ ਕਰੀਏ ਤਾਂ congress ਦਾ ਵੱਡਾ ਜ਼ਿਕਰ ਹੁੰਦਾ 84 ਨੂੰ ਲੈ ਕੇ, ਤਾਂ ਹੁਣ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜਿਹੜੀ ਸਿੱਖ ਪੰਥਕ ਨਾਲ ਸਹਿਮਤੀ ਬਣਾਈ ਜਾ ਰਹੀ ਹੈ, ਕਿਤੇ ਨਾ ਕਿਤੇ ਪੋਲਿਟਿਕਸ ਖੇਡੀ ਜਾ ਰਹੀ
ਦੇਖੋ ਜੀ, ਜਿਹੜਾ ਪੰਜਾਬ ਦਾ ਅਸਲੀ ਸਿੱਖ ਹੈ ਉਹ ਕਦੀ ਵੀ ਖਾਲਿਸਤਾਨ ਦੀ ਮੰਗ ਨਹੀਂ ਕਰਦਾ ਹੈ, ਨਾ ਕਦੀ ਉਹ ਹਿੰਦੂ ਵਿਰੋਧੀ ਰਿਹਾ ਹੈ। ਆਹ ਤਾਂ ਕੁਝ ਲੋਕਾਂ ਦੀ, ਕੁਝ ਏਜੰਸੀਆਂ ਦੀ ਬਣੀ ਬਣਾਈ ਸਾਜ਼ਿਸ਼ ਦਾ ਨਤੀਜਾ ਹੈ ਜਿਹੜਾ ਸਾਡੇ 'ਚ ਸਮੇਂ-ਸਮੇਂ 'ਚ ਹਿੰਦੂ ਸਿੱਖਾਂ 'ਚ ਦਰਾਰ ਪਾਉਣ ਦਾ ਕੰਮ ਕੀਤਾ ਜਾਂਦਾ ਹੈ, ਸਾਡੇ 'ਚ ਨਫ਼ਰਤ ਫੈਲਾਉਣ ਦਾ ਕੰਮ ਕੀਤਾ ਜਾਂਦਾ ਹੈ। ਸਿੱਖ ਭਾਈਚਾਰਾ ਹੋਏ ਜਾਂ ਹਿੰਦੂ ਭਾਈਚਾਰਾ ਹੋਏ, ਕਦੇ ਵੀ ਅੱਡ ਨਹੀਂ ਸੀਗਾ, ਨਾ ਕਦੀ ਹੋਊਗਾ।
ਹੈ? ਐਮਰਜੈਂਸੀ ਦੀ ਗੱਲ ਕੀਤੀ ਹੈ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਸੀਐਮ ਚਰਨਜੀਤ ਚੰਨੀ ਆਪ ਰਹੇ ਨੇ, ਕੀ ਲੱਗਦਾ ਨਹੀਂ ਵੀ ਉਹਨਾਂ ਨੂੰ ਸ਼ਾਇਦ ਲੱਗਿਆ ਇਸ ਚੀਜ਼ ਦਾ ਵੀ ਇਹ ਗਲਤ ਕੀਤਾ ਤੁਹਾਡੇ ਮੁਤਾਬਿਕ?
ਦੇਖੀਏ ਜੀ, ਜਦ ਚੰਨੀ ਸਾਹਿਬ ਆਪ ਮੁੱਖ ਮੰਤਰੀ ਸੀਗੇ, ਅਗਰ ਕੋਈ ਵੀ ਘਟਨਾ ਹੁੰਦੀ ਸੀਗੀ ਤਾਂ ਉਹਨੂੰ ਲਾਅ ਐਂਡ ਆਰਡਰ ਦਾ ਦੇਕਰ, ਅਗਰ ਹਿੰਦੂ ਵੀ ਕੋਈ ਆਪਣੀ ਯਾਤਰਾ ਕੱਢਣਾ ਜਾਂਦਾ ਸੀ, ਉਹਨੂੰ ਲਾਅ ਆਰਡਰ ਦਾ ਨਾਮ ਦੇ ਕੇ ਉਹਨਾਂ ਨੂੰ ਘਰੇ ਬੰਦ ਕਰਤਾ ਜਾਂਦਾ ਸੀਗਾ। ਅਸੀਂ ਤਾਂ ਨਹੀਂ ਕਿਹਾ ਐਮਰਜੈਂਸੀ ਹੈ। ਆ ਐਮਰਜੈਂਸੀ ਦਾ ਵਰਡ ਦਾ ਯੂਜ਼ ਕਰਕੇ ਸਿਰਫ ਆਪਣੀ ਰਾਜਨੀਤੀ ਚਮਕਾਉਣ ਦੀ ਕੋਸ਼ਿਸ਼ ਹੈ, ਜਲੰਧਰ ਦੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਹੈ। ਔਰ ਹਿੰਦੂ ਸਮਾਜ ਸ਼ੁਰੂ ਤੋਂ ਜਿਹੜਾ congress ਸਮੇਂ-ਸਮੇਂ ਤੇ ਹਿੰਦੂ ਵਿਰੋਧੀ ਏਜੰਡੇ ਚਲਾ ਕੇ ਵੋਟਾਂ ਇਕੱਠੀਆਂ ਕਰਨ ਦੀ ਕੋਸ਼ਿਸ਼ਾਂ ਕਰਦਾ ਹੈ, ਹਿੰਦੂ ਸਮਾਜ ਸਮੇਂ-ਸਮੇਂ ਤੇ ਵਿਰੋਧ ਕਰਦਾ ਹੈ। ਪਹਿਲਾਂ congress ਦੇ ਰਾਸ਼ਟਰੀ ਪ੍ਰਧਾਨ ਮਲਿਕ ਅਰਜੁਨ ਖੜਗੇ ਕਰਨਾਟਕ ਵਿਧਾਨ ਸਭਾ 'ਚ ਆਪਣੀ ਵੋਟਾਂ ਲੈਣ ਲਈ ਕੱਟੜਵਾਦੀ ਬਜਰੰਗ ਦਲ ਹਿੰਦ, ਬਜਰੰਗ ਦਲ ਸੰਗਠਨ ਨੂੰ ਬੈਨ ਕਰਨ ਦੀ ਗੱਲਾਂ ਕਰਦੇ ਨੇ। ਜਦ ਹਿੰਦੂ ਸਮਾਜ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਦੀ ਮਾਫੀ ਵੀ ਬੜੀ ਜਲਦੀ ਆ ਗਈ। ਉਸ ਤੋਂ ਬਾਅਦ ਰਾਹੁਲ ਗਾਂਧੀ ਜੀ ਸਦਨ ਦੇ ਵਿੱਚ ਸਾਰੇ ਹਿੰਦੂ ਸਮਾਜ ਨੂੰ ਹਿੰਸਕ ਕਹਿੰਦੇ ਨੇ। ਜਦ ਹਿੰਦੂ ਸਮਾਜ ਨੇ ਆਪਣਾ ਰੋਸ ਪ੍ਰਗਟ ਕੀਤਾ ਤੇ ਉਹਨਾਂ ਦੀ ਵੀ ਮਾਫੀ ਆ ਗਈ। ਹੁਣ ਆਹ ਤੀਜੀ ਕੋਸ਼ਿਸ਼ ਹੈ ਕਿ ਜਿਹੜਾ ਆਪਣੇ ਆਪ ਨੂੰ ਖਾਲਿਸਤਾਨੀਆਂ ਦਾ ਹਿਤੈਸ਼ੀ ਦੱਸ ਕੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਿ ਸ਼ਾਇਦ ਜਲੰਧਰ 'ਚ ਚੁਣਾਵਾਂ 'ਚ ਅਸੀਂ ਆਪਣਾ ਮਾਹੌਲ ਬਣਾ ਸਕੀਏ, congress ਨੂੰ ਲਿਆ ਸਕੀਏ, ਲੇਕਿਨ ਇਹ ਜਿਹੀ ਓਛੀ ਰਾਜਨੀਤੀ ਨਾਲ ਕਦੀ ਵੀ congress ਸੱਤਾ 'ਚ ਨਹੀਂ ਆਊਗੀ। ਨਾ ਹਿੰਦੂ ਸਮਾਜ ਇਹਨੂੰ ਅਸੈਪਟ ਕਰੂਗਾ, ਨਾ ਕਦੀ ਸਿੱਖ ਸਮਾਜ ਇਹਨੂੰ ਅਸੈਪਟ।
ਤਾਂ ਲੱਗਦਾ ਕਿ ਇਹ ਵੀ ਮਾਫੀ ਮੰਗਣੀ?
ਬਿਲਕੁਲ ਮੰਨਣੀ ਚਾਹੀਦੀ ਹੈ। ਅਗਰ ਤੁਸੀਂ ਲਾਅ ਐਂਡ ਆਰਡਰ ਨੂੰ, ਅਗਰ ਤੁਸੀਂ ਵੀ ਇੱਕ ਸੰਵਿਧਾਨਿਕ ਪਦ ਤੇ ਰਹੇ ਹੋ, ਤੁਸੀਂ ਮੁੱਖ ਮੰਤਰੀ ਰਹੇ ਹੋ, ਬਹੁਤ ਸਾਰੀ ਕੰਡੀਸ਼ਨਾਂ ਇਹੋ ਜਿਹੀਆਂ ਆਉਂਦੀਆਂ ਨੇ ਜਿਸ 'ਚ ਲਾਅ ਐਂਡ ਆਰਡਰ ਨੂੰ ਕਰਨਾ ਪੈਂਦਾ, ਉਹਦੇ ਲਈ ਕਿਹੜੇ ਕਦਮ ਵੀ ਚੱਕਣੇ ਪੈਂਦੇ ਨੇ। ਤਾਂ ਕੀ ਤੁਸੀਂ ਮੁੱਖ ਮੰਤਰੀ ਰਹਿੰਦੇ ਹੋਏ ਇਹੋ ਜਿਹੇ ਕੋਈ ਕਦਮ ਨਹੀਂ ਚੱਕੇ ਜਿਸ 'ਚ ਤੁਹਾਨੂੰ ਲੱਗੇ ਕਿ ਲਾਅ ਐਂਡ ਆਰਡਰ ਖਤਰੇ 'ਚ ਹੈ, ਉਹਦੇ ਲਈ ਤੁਸੀਂ ਕੋਈ ਕਦਮ ਨਹੀਂ ਚੱਕਿਆ?
ਤਾਂ ਲੱਗਦਾ ਨਹੀਂ ਸੀ ਜਿਸ ਤਰੀਕੇ ਸੈਸ਼ਨ ਦੀ ਸ਼ੁਰੂਆਤ ਹੋਈ, ਕੋਈ ਜਲੰਧਰ ਵਾਸੀਆਂ ਦੇ ਲਈ ਜਾਂ ਫਿਰ ਪੰਜਾਬ ਦੇ ਲਈ ਕੋਈ ਵੱਡੀ ਆਵਾਜ਼ ਚੁੱਕਣੀ ਚਾਹੀਦੀ ਸੀ ਜਾਂ ਵੱਡਾ ਬਜਟ ਦੇ ਵਿੱਚ ਕੋਈ ਐਦਾਂ ਦਾ ਮੁੱਦਾ ਰੱਖਣਾ ਚਾਹੀਦਾ ਤੇ ਜਿਸ ਨਾਲ ਵੱਡਾ ਲਾਹਾ ਮਿਲ ਸਕੇ?
ਦੇਖਿਓ ਜੀ, ਆਹ ਸੰਸਦ ਬਣ ਗਏ ਨੇ ਜਲੰਧਰ ਤੋਂ, ਲੇਕਿਨ ਉਸ ਤੋਂ ਬਾਅਦ ਵੀ ਇਹਨਾਂ ਨੂੰ ਫਿਕਰ ਵੋਟਾਂ ਦਾ ਹੀ ਹੈ।
ਕਿ ਆਪਣੀ ਜਿੱਤ ਹੋ ਗਈ ਹੈ, ਹੁਣ ਪਾਰਟੀ ਮੈਂਬਰਾਂ ਨੂੰ ਦਿਖਾਉਣ ਲਈ ਕਿ ਮੈਂ ਮੁੱਖ ਮੰਤਰੀ ਰਿਹਾ ਸੀਗਾ, ਮੈਂ ਹੁਣ ਸਾਂਸਦ ਬਣ ਗਿਆ, ਹੁਣ ਜਿਹੜੇ ਉਪਚੁਣਾਵ ਹੋ ਰਹੇ ਨੇ ਉਹ 'ਚ ਮੈਂ congress ਨੂੰ ਵੋਟਾਂ ਦਵਾ ਸਕਾਂ, ਤਾਂ ਕਰਕੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਔਰ ਜਲਦੀ ਇਹਨਾਂ ਦਾ ਉਹਨਾਂ ਨੂੰ ਖੰਡਨ ਵੀ ਕਰਨਾ ਪਊਗਾ।
ਕਿਵੇਂ ਦੇਖਦੇ ਹੋ, cm bhagwant mann ਨੇ ਵੀ ਕੱਲ ਟਵੀਟ ਕੀਤੀ ਹੈ ਕਿ ਵੀ ਜਿਹੜਾ ਪੰਜਾਬ ਦੀ ਕਾਨੂੰਨੀ ਵਿਵਸਥਾ ਨੂੰ ਖਰਾਬ ਕਰੂਗਾ ਉਹ ਤੇ ਸਖਤ ਐਕਸ਼ਨ ਲਿਆ ਜਾਏਗਾ।
ਦੇਖੋ, cm bhagwant mann ਜੀ ਨੇ ਬਹੁਤ ਹੀ ਸਰਾਹਨੀय ਕਦਮ ਉਠਾਇਆ ਸੀਗਾ। ਜਦ ਕੋਈ ਬੰਦਾ ਪੰਜਾਬ ਦੇ ਵਿਰੁੱਧ ਕਾਰਜ ਕਰਦਾ ਹੈ ਜਾਂ ਕਿਸੇ ਵੀ ਸਮਾਜ ਨੂੰ ਡਰਾਉਣ ਦਾ ਕੰਮ ਕਰਦਾ ਹੈ ਜਾਂ ਸੰਵਿਧਾਨ ਨੂੰ ਨਾ ਮੰਨਣ ਦਾ ਕੰਮ ਕਰਦਾ ਹੈ, ਤੇ ਉੱਤੇ ਕਦਮ ਚੁੱਕਣਾ ਬਣਦਾ ਹੈ। ਔਰ ਸਜ਼ਾ ਜਿਹੜੀ ਲਾਅ 'ਚ ਹੁੰਦੀ ਹੈ ਉਹ ਉਹਦੇ ਗੁਨਾਹ ਨੂੰ ਦੇਖ ਕੇ ਮਿਲਦੀ ਹੈ, ਕੋਈ ਵਿਅਕਤੀ ਵਿਸ਼ੇਸ਼ ਦੇਖ ਕੇ ਨਹੀਂ ਮਿਲਦੀ ਹੈ। ਤੇ ਬਹੁਤ ਹੀ ਸਰਾਹਨੀय ਕਦਮ ਹੈ ਔਰ ਅਸੀਂ ਪ੍ਰਸ਼ੰਸਾ ਵੀ ਕੀਤੀ ਸੀਗੀ।
ਪਰ ਅੰਮ੍ਰਿਤਪਾਲ ਦੀ ਗੱਲ ਕੀਤੀ ਜਾਵੇ, ਦੂਸਰੀ ਵਾਰ NSA ਦੇ ਚਰਚੇ ਹੋ ਰਹੇ ਨੇ, ਠੀਕ ਹੈ, ਅੰਮ੍ਰਿਤਪਾਲ 4 ਲੱਖ ਲੋਕਾਂ ਤੋਂ ਵੱਧ ਲੋਕਾਂ ਦੇ ਚੁਣੇ ਹੋਏ ਨੁਮਾਇੰਦਾ ਨੇ, ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਉਹਨਾਂ ਨੂੰ ਬਾਹਰ ਵੀ ਆਉਣਾ ਚਾਹੀਦਾ? ਉਹਨਾਂ ਦੇ ਮੈਨੂੰ ਲੱਗਦਾ ਚਰਨਜੀਤ ਚੰਨੀ ਨੇ ਜੋ ਕਿਹਾ ਤਾਂ ਬਾਹਰ ਵੀ ਉਹਨਾਂ ਨੂੰ ਕੱਢਣਾ ਚਾਹੀਦਾ ਕਾਨੂੰਨ ਮੁਤਾਬਕ।
ਦੇਖੋ ਜੀ, ਜਿਹੜੀ ਕਾਨੂੰਨ ਵਿਵਸਥਾ ਹੈ ਉਹਦੇ ਤਹਿਤ ਹੀ ਸਾਰੀ ਚੀਜ਼ਾਂ ਚੱਲ ਰਹੀਆਂ ਨੇ। ਇਸ ਤਰ੍ਹਾਂ ਤਾਂ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਹੈ ਕਿ ਲੋਕ ਕਹਿੰਦੇ ਹਨ ਕਿ ਧਰਨੇ ਲਾਉਣ ਨਾਲ ਹੀ ਲੋਕ ਬਾਹਰ ਆ ਜਾਣ, ਲੇਕਿਨ ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ, ਉਹਦੇ ਤਹਿਤ ਹੀ ਸਾਰੀ ਚੀਜ਼ਾਂ ਹੁੰਦੀਆਂ ਔਰ ਉਹ 'ਤੇ ਕੰਮ ਹੋ ਰਿਹਾ। ਲੇਕਿਨ ਉਹ 'ਚ ਆਪਣਾ ਨੈਗੇਟਿਵ ਬਿਆਨ ਦੇ ਕੇ ਕਾਨੂੰਨ ਵਿਵਸਥਾ ਨੂੰ ਚੈਲੰਜ ਕਰਨਾ ਕਦੇ ਵੀ ਸਹੀ ਨਹੀਂ ਹੈ ਔਰ ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਹਮੇਸ਼ਾ ਕਰਦਾ ਰਹਾਂਗੇ।
ਤਾਂ ਲਗਾਤਾਰ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਦਾ ਵਿਵਾਦਾਂ ਦੇ ਘੇਰੇ ਦੇ ਵਿੱਚ ਆ ਗਏ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਉਹਨਾਂ ਦੇ ਵੱਲੋਂ ਮੁੱਦਾ ਚੱਕਿਆ ਗਿਆ, ਕਾਨੂੰਨੀ ਵਿਵਸਥਾ ਨੂੰ ਲੈ ਕੇ ਜਿਹੜਾ ਮੁੱਦਾ ਚੱਕਿਆ ਗਿਆ, ਤਾਂ ਉਹਦਾ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ, ਹੋਰਾਂ ਰਾਜਾਂ ਦੇ ਵਿੱਚ ਜਿਹੜਾ ਵਿਰੋਧ ਵੀ ਹੋ ਰਿਹਾ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।